ਤੇ ਫੀਲ ਮੈਨੂੰ ਹੋਇਆ ਕਿ ਯਾਰ ਛਿੰਦੇ ਨੂੰ ਹਾਂ ਮਰ ਜਾਣਾ ਚਾਹੀਦਾ ਸੀ।
ਅੱਛਾ, ਉਹ ਕਿਉਂ?
ਹਾਂ, ਇੱਕ ਹੁੰਦਾ ਨਾ ਕਿ ਇੱਕ ਕਰੈਕਟਰ, ਮੈਨੂੰ ਇਹ ਹੁੰਦਾ ਵੀ ਇੱਕ ਕਰੈਕਟਰ ਹੋ ਗਿਆ ਬਸ ਉਹ ਖਤਮ ਹੋ ਜੇ ਕਰੈਕਟਰ। ਹੁਣ ਮੈਂ ਦੁਬਾਰਾ ਮੈਨੂੰ ਜੇ ਕੋਈ ਕਹੇ ਕਿ ਛਿੰਦਾ ਕਰਨਾ ਹੈ ਤਾਂ ਪਤਾ ਨਹੀਂ ਵੀ ਮੈਂ ਉਹ ਇੰਪਲਸ ਨੂੰ ਫੜ ਪਾਊਂਗਾ ਕਿ ਨਹੀਂ। ਉਹ ਉਸ ਟਾਈਮ ਦੀ ਘਟਨਾ ਸੀ, ਉਹ ਉਸ ਟਾਈਮ ਦੀ ਇੰਪਲਸਿਵ ਪਾਵਰ ਸੀ, ਉਦੋਂ ਪਤਾ ਨਹੀਂ ਕੀ ਪਾਵਰ ਨਾਲ ਕੰਮ ਕਰ ਰਹੀ ਸੀ ਕਿ ਉਹ ਛਿੰਦਾ ਹੋ ਗਿਆ ਤਾਂ ਉਹ ਕਿਵੇਂ ਹੋ ਗਿਆ। ਕਿਉਂਕਿ ਉਹਦੇ 'ਚ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਉਹਦੇ ਨਾਲ ਇੱਕ ਦੋ ਸੀਨ ਰੀਸ਼ੂਟ ਹੋਏ ਆ। ਤਾਂ ਮੈਂ ਅਮਰ ਨੂੰ ਵੀਰੇ ਨੂੰ ਕਿਹਾ ਸੀ, ਮੈਂ ਕਿਹਾ ਵੀਰੇ ਵੀ ਮੈਂ ਇੱਕ ਦੋ ਹੋਰ ਕਰੈਕਟਰ ਆ, ਜਿਵੇਂ ਜਦੋਂ ਪੰਮੇ ਨੂੰ ਫੜਦਾ ਹੌਸਪੀਟਲ 'ਚ ਆ ਕੇ ਉਹਦਾ ਗਲ ਚੱਕਦਾ ਜਿੱਥੇ, ਉਹ ਵੀਰੇ ਰੀਸ਼ੂਟ ਕਰਨਾ ਚਾਹੁੰਦੇ ਸੀ ਤੇ ਮੈਂ ਮਨਾ ਕਰਤਾ ਸੀ। ਮੈਂ ਕਿਹਾ ਸੀ ਕਿ ਉਹ ਸੀਨ ਜਦੋਂ ਉਦੋਂ ਹੋਇਆ ਸੀ, ਉਹ ਉਦੋਂ ਹੀ ਹੋਇਆ ਸੀ, ਉਦੋਂ ਹੀ ਮੈਂ ਉਹ ਕਰ ਸਕਦਾ ਸੀ। ਉਹ ਸੀਨ ਜੇ ਮੈਂ ਹੁਣ ਕਰੂੰਗਾ ਮੈਂ ਨਹੀਂ ਕਰ ਪਾਊਂਗਾ ਸੀਨ, ਤੇ ਉਹ ਸੀਨ ਨੂੰ ਤੁਸੀਂ ਨਾ ਦੁਬਾਰਾ ਕਰੋ। ਫਿਰ ਉਹ ਦੁਬਾਰਾ ਨਹੀਂ ਹੋਇਆ ਸੀ ਸੀਨ, ਉਹਨੂੰ ਉਵੇਂ ਹੀ ਰੱਖਿਆ ਸੀ ਸੀਨ ਨੂੰ, ਇੱਕ ਦੋ ਸੀਨ ਹੋਰ ਦੁਬਾਰਾ ਹੋਏ ਸੀ। ਤਾਂ ਮੈਨੂੰ ਲੱਗਦਾ ਕਿ ਉਹ ਕੀਪਾ ਛਿੰਦਾ ਨਾ ਮਰਦਾ ਤਾਂ ਉਹ ਕੀਪਾ ਨਾ ਨਿਕਲ ਕੇ ਆਉਂਦਾ। ਉਹ ਮੈਨੂੰ ਇੱਕ ਵਰਸਟੈਲਿਟੀ ਪਰਫੋਰਮ ਕਰਨ ਦਾ ਮੌਕਾ ਮਿਲਿਆ, ਤਾਂ ਉਹ ਵੀਰੇ ਦਾ ਬਲੀਵ ਹੋਰ ਪੱਕਾ ਹੋ ਗਿਆ ਕਿ ਨਹੀਂ ਹਾਂ ਮੈਂ ਐਕਸਪੈਰੀਮੈਂਟ ਕਰ ਸਕਦਾ ਇਸ ਐਕਟਰ 'ਤੇ। ਤਾਂ ਉਹ ਹੋਰ ਔਰ ਹੋਰ ਮੇਕਰਸ ਦੇਖਣਗੇ, ਉਹਨਾਂ ਨੂੰ ਵੀ ਉਹਨਾਂ ਦੇ ਦਿਮਾਗ 'ਚ ਵੀ ਥੋਟ ਜਾਊਗਾ ਕਿ ਹਾਂ ਅਸੀਂ ਇਸ ਐਕਟਰ ਨੂੰ ਲੈ ਕੇ ਕੁਛ ਪਰਫੋਰਮ ਕਰ ਸਕਦੇ।
ਅੱਛਾ, ਜਦੋਂ ਤੁਹਾਨੂੰ ਪਤਾ ਚੱਲਿਆ ਕਿ ਨਹੀਂ ਤੁਹਾਡਾ ਕਰੈਕਟਰ ਅੱਗੇ ਹੈ ਤੇ ਉਹ ਕਿੱਪਾ ਦੇ ਰੂਪ ਵਿੱਚ ਹੈ, ਹਨਾ, ਤੇ ਉਦੋਂ ਕੀ ਰਿਐਕਸ਼ਨ ਸੀ?
ਅਮੇਜ਼ਿੰਗ, ਔਰ ਹਾਂ ਬਹੁਤ ਘੈਂਟ ਰਿਐਕਸ਼ਨ ਹੈਗੇ ਸੀ। ਤਾਂ ਮੈਨੂੰ ਇਹ ਲੱਗਿਆ ਕਿ ਹਾਂ ਮੈਂ ਵਾਰਨਿੰਗ, ਕਿਉਂਕਿ ਵਾਰਨਿੰਗ ਇਮੋਸ਼ਨਸ ਨੇ ਮੇਰੇ ਲਈ, ਮੈਨੂੰ ਇਹ ਲੱਗਿਆ ਕਿ ਹਾਂ ਮੈਂ ਵਾਰਨਿੰਗ ਦਾ ਹਿੱਸਾ ਹੈਗਾ। ਔਰ ਮੈਂ ਇਹ ਵੀ ਸੋਚਿਆ ਹੋਇਆ ਸੀ, ਜੋ ਮੈਂ ਸ਼ਾਇਦ ਕਿਸੇ ਨੂੰ ਨਹੀਂ ਦੱਸਿਆ, ਕਿ ਜੇ ਮੈਂ ਵਾਰਨਿੰਗ 2 ਦੇ ਵਿੱਚ ਕੋਈ ਕਰੈਕਟਰ ਨਾ ਵੀ ਕਰਦਾ ਤਾਂ ਮੈਂ ਵਾਰਨਿੰਗ ਦੀ ਡਾਇਰੈਕਸ਼ਨ ਟੀਮ 'ਚ ਜਾਂ ਬੈਕ ਸਟੇਜ 'ਤੇ ਕੰਮ ਕਰਦਾ, ਕਿਉਂਕਿ ਮੈਂ ਇਸ ਫਿਲਮ ਦੇ ਸੈੱਟ ਨੂੰ ਨਹੀਂ ਛੱਡ ਸਕਦਾ। ਮੈਂ ਅੱਗੇ ਵੀ ਜੇ ਕਿਸੇ ਵਾਰਨਿੰਗ 'ਚ ਮੈਂ ਹਿੱਸਾ ਨਹੀਂ ਵੀ ਹੋਊਂਗਾ ਤਾਂ ਮੈਂ ਫਿਲਮ ਦੇ ਸੈੱਟ 'ਤੇ ਰੋਜ਼ ਜਾਇਆ ਕਰੂੰਗਾ ਅਤੇ ਮੈਂ ਕੰਮ ਕਰਵਾਊਂਗਾ ਕਿ ਮੈਂ ਵਾਰਨਿੰਗ 'ਚ ਹੈਗਾ।